ਆਏ ਜੀ ਕੱਲ ਮਿਤੀ 26 ਤਰੀਕ ਨੂੰ ਮਾਨਯੋਗ ਸੀਐਮ ਸਾਹਿਬ ਪੰਜਾਬ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੀਆਂ ਡਾਇਰੈਕਸ਼ਨਾਂ ਤੇ ਜਿਹੜਾ ਯੁੱਧ ਨਸ਼ਾ ਵਿਰੁੱਧ ਮੈਮ ਚਲਾਈ ਜਾ ਰਹੀ ਆ ਉਸ ਜੋ ਨਸ਼ਿਆਂ ਦੇ ਯੁੱਧ ਨੂੰ ਜਿਹੜਾ ਨਸ਼ਿਆਂ ਦੀ ਰੋਕਣ ਦੇ ਲਈ ਮਾਨਯੋਗ ਡੀਜੀਪੀ ਸਾਹਿਬ ਦੀਆਂ ਡਾਇਰੈਕਸ਼ਨਾਂ ਤੇ ਕਾਉਂਟਰ ਇੰਟੈਲੀਜੈਂਸ ਅੰਮਰਸਰ ਦੀ ਟੀਮ ਵਰਕ ਕਰ ਰਹੀ ਸੀ ਤੇ ਕੱਲ 28 ਤਰੀਕ ਨੂੰ ਸਾਡੀ ਟੀਮ ਨੂੰ ਇਨਫਾਰਮੇਸ਼ਨ ਮਿਲੀ ਕਿ ਕੋਈ ਦੋ ਵਿਅਕਤੀ ਅਜੇਪਾਲ ਸਿੰਘ ਜੋ ਕਿ ਸਰਾਇ ਮੰਤਖਾਂ ਦਾ ਰਹਿਣ ਵਾਲਾ ਤੇ ਹਰਦੀਪ ਸਿੰਘ ਆਪਣਾ ਅੰਮ੍ਰਿਤਸਰ ਦਾ ਰਹਿਣ ਵਾਲਾ ਵਾ ਗੇੜਕੀਮਾ ਦਾ ਹੀ ਇਹ ਕੋਈ ਨਸ਼ੇ ਦੀ ਕਬਡੀ ਥੇਪ ਲੈ ਕੇ ਅੱਗੇ ਕਿ ਪਾਰਟੀ ਨੂੰ ਸਪਲਾਈ ਕਰਨ ਜਾ ਰਹੇ ਆ ਤੇ ਇਹਨਾਂ ਦੇ ਨਾਲ ਇੱਕ ਕੋਈ ਕੈਨੇਡਾ ਤੋਂ ਸੋਨੂ ਨਾਂ ਦਾ ਇੱਕ ਵਿਅਕਤੀ ਆ ਜਿਹੜਾ ਹੈਂਡਲਰ ਆ ਜਿਹੜਾ ਕਿ ਹਵਾਲੇ ਦਾ ਡਰੱਗ ਦੇ ਪੈਸੇ ਜਿਹੜੇ ਆ ਕਿ ਬਾਹਰ ਦੇਸ਼ਾਂ ਦੇ ਵਿੱਚ ਪਚਾਉਂਦੇ ਆ ਹਵਾਲੇ ਰਸਤੇ ਤੇ ਉਹ ਅੱਜ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਅਜੀਪਾਲ ਤੇ ਹਰਦੀਪ ਸਿੰਘ ਖਾਸਿਆ ਦੇ ਏਰੀਆ ਚ ਆ ਰਹੇ ਆ ਉੱਥੇ ਮੁਖਬਰ ਦੀ ਇਤਲਾਹ ਦੇ ਜਿਹੜਾ ਕਿ ਰੇਡ ਕੀਤਾ ਗਿਆ ਨਕਲ ਆਇਆ ਗਿਆ ਤੇ ਦੋ ਵਿਅਕਤੀਨ ਗ੍ਰਿਫਤਾਰ ਕਰਕੇ 2.5 ਕਿਲੋਗ੍ਰਾਮ ਹੈਰੋਨ ਜਿਹੜੀ ਆ ਆ ਕਾਂਬਰਾਮ ਦੇ ਕੀਤੀ ਆ ਪਰ ਹੋਰ ਕੀ ਕਿਨਾਂ ਤੋਂ ਬਰਾਮੌਰ ਇਹਨਾਂ ਦੇ ਬੇਸਕਨ ਪਰਮਿਸ਼ਨ ਤੇ ਇੱਕ ਮਲਾਪ ਸਿੰਘ ਆ ਜਿਹੜਾ ਕਿ ਅਲੀਪੁਰ ਖਾਣਾ ਹਰੀਕੇ ਦਾ ਰਹਿਣ ਵਾਲਾ ਉਹ ਜਿਹੜਾ ਕਿ ਇਹਨਾਂ ਦੇ ਨਾਲ ਇਨਵੋਲ ਵੀ ਸੀ ਆਪਣੇ ਉਹ ਹਵਾਲੇ ਦੀ ਰਾਸ਼ੀ ਜਿਹੜੀ ਉਹ ਲੈਂਦਾ ਸੀ ਤੇ ਉਹਦੇ ਪਾਸੋਂ ਜਿਹੜਾ ਵਾ ਇਹਨਾਂ ਦੀ ਆਪਣੇ ਪੁਸ਼ਕਿਸ਼ ਤੇ ਉਹਦਾ ਨਾਮ ਆ ਗਿਆ ਸੀ ਬੇਸਕਨ ਪਰਮਿਸ਼ਨ ਤੇ ਤੇ ਪੁਸ਼ਕਿਸ਼ ਤੇ ਉਨੂੰ ਗ੍ਰਿਫਤਾਰ ਕੀਤਾ ਤੇ ਤੋਂ 42 ਲੱਖ ਰੁਪਏ ਜਿਹੜੀ ਆ ਆਪਣੀ ਭਾਰਤੀ ਕਰੰਸੀ ਅਸਲ ਭਾਰਤੀ ਕਰੰਸੀ ਜਿਹੜੀ ਹੈ ਉਹ ਬਰਾਮਦ ਕੀਤੀ। ਸਾਰਾ ਨੈਟਵਰਕ ਕਿੱਥੋਂ ਚੱਲ ਰਿਹਾ ਸਾਰਾ? ਇਹ ਨੈਟਵਰਕ ਸੂਨੂ ਨਾਂ ਦਾ ਇੱਕ ਹੈਗਾ ਵਿਅਕਤੀ ਜਿਹੜਾ ਕਿ ਕੈਨੇਡਾ 'ਚ ਰਹਿ ਰਿਹਾ ਤੇ ਸੋਸ਼ਲ ਮੀਡੀਆ ਥਰੂ ਹੀ ਇਹਨਾਂ ਨੂੰ ਹੈਂਡਲ ਕਰ ਰਿਹਾ ਸੀ। ਤੱਕ ਇਹਨਾਂ ਦੇ ਪਿੰਨੇ ਨਾਲ ਲੈ ਕਰਦੇ ਪਹਿਲਾ ਪਹਿਲਾ ਇਕਾ ਦੋਕਾ ਹੀ ਆ ਮਾੜੇ ਮੋਟੇ ਮਲਾਪ ਸਿੰਘ ਦੇ ਤੇ ਕੋਈ ਨਹੀਂ ਆ ਪਹਿਲਾ ਇਹਨਾਂ ਦੇ ਹੈਗੇ ਆ ਇਕਾ ਦੋਕਾ ਕੋਈ ਲੜਾਈ ਝਗੜਿਆ ਦੇ ਫਿਲਹਾਲ ਅਜੇ ਫਰਦਰ ਇਨਵੈਸਟੀਗੇਸ਼ਨ ਤੇ ਜੋ ਵੀ ਗੱਲਬਾਤ ਸਾਹਮਣੇ ਸੁਨੂ ਇਹਨਾਂ ਦੀ ਪੁਸ਼ਗਿਸ਼ ਤੇ ਆਇਆ ਜੀ ਸੁਨੂ ਸੁਨੂ ਹੀ ਇਹਨਾਂ ਨੂੰ ਹੈਂਡਲ ਕਰ ਰਿਆ ਹਾਂ ਜੀ ਕੀ ਕਰ ਰਿਹਾ ਕਾਰਵਾਈ ਇਹਨਾਂ ਨੂੰ ਹੁਣ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕੀਤਾ ਗਿਆ 3 ਦਿਨ ਦਾ 30 ਤਰੀਕ ਤੱਕ ਦਾ ਜਿਹੜਾ ਵਾ ਰਮਾਂਡਾ ਹਸਲ ਕੀਤਾ ਗਿਆ ਜਿਹੜਾ ਪੁਛਗੇ ਤੇ ਜੋ ਵੀ ਗੱਲਬਾਤ ਆਊਗੀ ਫਰਦਰ ਇਨਵੈਸਟੀਗੇਸ਼ਨ ਚ ਆਪ ਜੀ ਨੂੰ ਜਾਣੂ ਕੀਤਾ ਜਾਵੇ ਤੇ ਹੈਰਨ ਨੇ ਕਿੱਥੋਂ ਲੈ ਕੇ ਆਇਆ ਕਿੱਥੇ ਸੈਂਮੈਂਟ ਦੇਣੇ ਹੈਰਨ ਨੂੰ ਇਹਨਾਂ ਨੂੰ ਕੋਈ ਵਿਅਕਤੀ ਦੇ ਕੇ ਗਿਆ ਪੈਸਿਆਂ ਦਾ ਬੈਗ ਵੀ 42 ਲੱਖ ਦਾ ਇਹਨਾਂ ਹੀ ਹਸਲ ਕੀਤਾ ਸੀ ਤੇ ਹੈਰਨ ਨੂੰ ਵੀ ਵੱਖ-ਵੱਖ ਦੋ ਵਿਅਕਤੀਆਂ ਪਾਸੋਂ ਤੇ ਇੱਕ ਜਿਹੜਾ ਜਿੰਨੇ ਪੈਸੇ ਲੈਣੇ ਸੀ ਉਹ ਤਾਂ ਫੜ ਲਿਆ ਤੇ ਹੈਰਨ ਵਾਲਾ ਜਿਹੜਾ ਉਹ ਕੋਈ ਟੀਮਾਂ ਬਣਾਈਆਂ ਹੋਈਆਂ ਮਾਨ ਜੋਗੇ ਆਈ ਸਾਹਿਬ ਨੇ ਤੇ ਉਹ ਵਰਕ ਕਰ ਰਹੀਆਂ ਆਪਣਾ ਉਹ ਵੀ ਜਲਦੀ ਪਕੜੇ ਜਾਣਗੇ ਹਾਂਜੀ ਹੋਊਗਾ ਜੀ ਜਰੂਰ